ਤੇ 400-500 ਬੰਦਾ ਆ ਕੇ, ਪੁਲਿਸ ਵੀ ਨਾਲ ਆਈ ਏ ਤੇ ਉਹਨਾਂ ਗੱਡੀਆਂ ਆਉਂਦੇ ਬਸ ਵੱਟੇ ਚਲਾਉਣ ਲੱਗ ਪਏ ਨੇ। ਜਾ ਕੇ ਵੇਖੋ ਵੱਟੇ ਕਿੰਨੇ ਨੇ, ਵੱਟੇ ਚਲਾਉਣ ਲੱਗ ਪਏ ਨੇ। ਅਸੀਂ ਅੰਦਰ ਵੜ ਗਏ, ਜਾ ਕੇ ਬੂਹੇ ਮਾਰ ਲਏ ਨੇ ਸਰ, ਤਾਂ ਬਚੇ ਹਾਂ ਅਸੀਂ।
ਔਰ ਇੱਕਦਮ ਉਹ 300-400 ਬੰਦਾ ਲੈ ਕੇ ਆਇਆ। ਆਉਂਦਿਆਂ ਸਾਰ ਉਹਨੇ ਪਹਿਲਾਂ ਬੂਥ ਪੱਟੇ ਜਿਹੜੇ ਸਾਡੇ ਲੱਗੇ ਹੋਏ ਸੀ, ਟੈਂਟ, ਕੁਰਸੀਆਂ ਤੋੜੀਆਂ। ਤਾਂ ਫਿਰ ਉਹਨਾਂ ਨੇ ਥੋੜ੍ਹਾ ਜਿਹਾ ਅੱਗੇ ਆ ਕੇ ਇੱਕ ਘਰ ਦੇ ਉੱਤੇ ਅਟੈਕ ਕੀਤਾ। ਘਰ ਦੇ ਅੰਦਰ ਵੜ ਕੇ, ਉਹਦਾ ਨਾਮ ਜੱਜ ਸਿੰਘ ਹੈ ਮੁੰਡੇ ਦਾ, ਉਹਦੇ ਘਰ ਦੇ ਅੰਦਰ ਵੜ ਕੇ ਸਾਡੀਆਂ, ਮੇਰੇ ਵਾਲੀ ਆ ਗੱਡੀ ਸੀ, ਉੱਥੇ ਖੜੀਆਂ ਸੀ ਸਾਰੀਆਂ ਗੱਡੀਆਂ, ਤਿੰਨ ਚਾਰ ਗੱਡੀਆਂ ਸਾਡੀਆਂ ਉੱਥੇ ਖੜੀਆਂ ਸੀ ਤੇ ਉਹ ਸਾਰੇ ਉਹਨਾਂ ਨੇ ਗੱਡੀਆਂ ਤੋੜੀਆਂ।
ਰਿਸ਼ਤੇਦਾਰ ਨੇ ਸਾਡੇ ਜੀ ਉਹ।
ਜਦੋਂ ਇੱਕਦਮ ਆਏ ਨੇ, ਅਸੀਂ ਪੁਲਿਸ ਨੂੰ ਦੱਸਿਆ, ਪਰ ਪੁਲਿਸ ਇੱਥੋਂ ਚਲੀ ਗਈ। ਜਦੋਂ ਉਹ ਐਂਟਰ ਕੀਤੇ ਤਾਂ ਪੁਲਿਸ ਭੱਜ ਗਈ ਇੱਥੋਂ, ਪੁਲਿਸ ਪਹਿਲਾਂ ਨਿਕਲ ਗਈ। ਔਰ ਫਿਰ ਉਸ ਤੋਂ ਬਾਅਦ ਅਸੀਂ ਜਦੋਂ ਦੱਸਿਆ ਕਿ ਜੋ ਬੰਦੇ ਆ ਗਏ ਨੇ ਕਿ ਤੁਸੀਂ ਇੱਥੇ ਆ ਜਾਓ ਮੌਕੇ ਤੇ, ਤੇ 20-25 ਮਿੰਟ ਕੋਈ ਪੁਲਿਸ ਦਾ ਮੁਲਾਜ਼ਮ ਨਹੀਂ ਇੱਥੇ ਆਇਆ।
ਵਾਰਡ ਨੰਬਰ 15 ਦੇ ਵਿੱਚ ਮੌਜੂਦ ਆ, ਜਿੱਥੇ ਕਿ ਕਈ ਗੱਡੀਆਂ ਨੂੰ ਭੰਨਿਆ ਗਿਆ। ਦੇਖ ਸਕਦੇ ਹੋ ਕਿ ਤਸਵੀਰ ਕੇ ਫਰੰਟ ਜਿਹੜਾ ਆ ਸ਼ੀਸ਼ਾ ਆ ਗੱਡੀ ਦਾ ਪੂਰੀ ਤਰ੍ਹਾਂ ਡੈਮੇਜ ਹੋਇਆ। ਇਸ ਦੇ ਨਾਲ ਨਾਲ ਇੱਕ ਹੋਰ ਗੱਡੀ ਆ ਜਿਹਦਾ ਬੈਕ ਸਾਈਡ ਤੋਂ ਪੂਰੀ ਤਰ੍ਹਾਂ ਜਿਹੜੀ ਉਹ ਤੋੜੀ ਗਈ ਹੈ। ਇਸ ਤੋਂ ਇਲਾਵਾ 2 ਤੋਂ 4 ਗੱਡੀਆਂ ਇੱਥੇ ਹੋਰ ਮੌਜੂਦ ਸੀ, ਜਿਨ੍ਹਾਂ ਨੂੰ ਇੱਥੇ ਜਿਹੜਾ ਹੈ ਭੰਨਿਆ ਜਾਂਦਾ, ਤੋੜਿਆ ਜਾਂਦਾ ਹੈ। ਹਾਲਾਤ ਹੈ ਇਸ ਸਮੇਂ ਪਟਿਆਲਾ ਦੇ, ਜਿੱਥੇ ਕਿ ਅੱਜ ਵਾਰਡ ਦੀਆਂ ਵੱਖ-ਵੱਖ ਦੀਆਂ ਵੋਟਾਂ ਹੋ ਰਹੀਆਂ ਨੇ, ਵੋਟਾਂ ਪੈ ਰਹੀਆਂ ਨੇ, ਪਰ ਤਮਾਮ ਵਾਰਡਾਂ ਦੇ ਵਿੱਚ ਜਿਸ ਤਰੀਕੇ ਨਾਲ ਇਹ ਕਹੀਏ ਕਿ ਪ੍ਰਸ਼ਾਸਨ ਸੁੱਤਾ ਪਿਆ ਜਾਂ ਪੁਲਿਸ ਸੁੱਤੀ ਪਈ ਆ ਤੇ ਜਿਹੜੇ ਸ਼ਰਾਰਤੀ ਅਨਸਰ ਆ ਉਹ ਅਜਿਹੇ ਹਮਲੇ ਕਰਦੇ ਨਜ਼ਰ ਆ ਰਹੇ ਨੇ, ਗੱਡੀਆਂ ਭੰਨਦੇ ਨਜ਼ਰ ਆ ਰਹੇ ਆ, ਬੂਥਾਂ ਨੂੰ ਤੋੜਦੇ ਨਜ਼ਰ ਆ ਰਹੇ ਨੇ ਤੇ ਸਥਿਤੀਆਂ ਤਿਉਂ ਦੀਆਂ ਤਿਉਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਸੋ ਇਹ ਦੇਖੋ ਤਸਵੀਰਾਂ ਨੇ ਜਿੱਥੇ ਕਿ ਇਹ ਹੁਣ ਗੱਡੀਆਂ ਦਾ ਇਹ ਹਾਲ ਕੀਤਾ ਗਿਆ ਆ। ਹਾਲਾਂਕਿ ਕਿਹਨਾਂ ਨੇ ਹਾਲ ਕੀਤਾ, ਜਿਹੜੇ ਇੱਥੇ ਮੌਕੇ ਤੇ ਮੌਜੂਦ ਸੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਤੋਂ ਵੀ ਜਾਣਦੇ ਆ। ਵੀ ਸਾਡੇ ਨਾਲ ਬੀਬੀ, ਹੋਇਆ ਕੀ?
5-400 ਬੰਦਾ ਆਇਆ ਇੱਥੇ, 400-500 ਬੰਦਾ ਆ ਕੇ, ਪੁਲਿਸ ਵੀ ਨਾਲ ਆਈ ਏ ਤੇ ਉਹਨਾਂ ਗੱਡੀਆਂ ਆਉਂਦੇ ਬਸ ਵੱਟੇ ਚਲਾਉਣ ਲੱਗ ਪਏ ਨੇ।
ਹੂੰ
ਜਾ ਕੇ ਵੇਖੋ ਵੱਟੇ ਕਿੰਨੇ ਨੇ, ਵੱਟੇ ਚਲਾਉਣ ਲੱਗ ਪਏ ਨੇ।
ਹੂੰ ਹੂੰ
ਅਸੀਂ ਅੰਦਰ ਵੜ ਗਏ, ਜਾ ਕੇ ਬੂਹੇ ਮਾਰ ਲਏ ਨੇ ਸਰ, ਤਾਂ ਬਚੇ ਹਾਂ ਅਸੀਂ।
ਅੱਛਾ ਜੀ।
ਬਹੁਤ ਵੱਟਾ ਚਲਾਇਆ, ਸਭ ਨੂੰ ਪਤਾ ਗੁਆਂਢੀਆਂ ਨੂੰ।
ਬੰਦੇ ਆ ਬਾਹਰ ਇਕੱਠੇ ਹੋ ਕੇ ਆ ਗਏ ਸੀ
ਸਾਰੇ ਬੂਹੇ ਤੇ ਅੱਗੇ ਉੱਤੇ ਗੇਟ ਅੱਗੇ ਉਹ ਉੱਥੋਂ ਲੱਗ ਕੇ ਨਾ ਜਿੱਥੇ ਬੂਥ ਨੇ ਬਣਾਇਆ ਸੀ, ਬੂਟ ਹੀ ਪੁੱਟ ਛੱਡਿਆ ਉਹਨਾਂ ਸਾਰਾ।
ਅੱਛਾ। ਹਾਂ,
ਤੇ ਇੱਥੋਂ ਤੱਕ ਆ ਗਏ, ਪੁਲਿਸ ਵੀ ਨਾਲ ਨਾਲ, ਬੰਦੇ ਆਏ ਨੇ, ਬਹੁਤ ਜ਼ਿਆਦੇ ਆਏ ਨਾਲ।
ਮਤਲਬ ਤੁਹਾਡਾ ਕੋਈ ਇਲੈਕਸ਼ਨ ਨਾਲ ਲੈਣ ਦੇਣਾ ਨਹੀਂ?
ਨਾ, ਸਾਡੀ ਤੇ ਦੋ ਤਰੀ ਹੈ, ਸਾਡੇ ਤੇ ਘਰ ਗੱਡੀਆਂ ਖਿਲਾ ਰਹੀਆਂ ਸਨ ਪੁੱਤਰ, ਸਾਡੀ ਹਵੇਲੀ ਕਰਕੇ, ਖੁੱਲੀ ਜਗ੍ਹਾ ਕਰਕੇ।
ਹਾਂਜੀ।
ਸਾਡੀ ਨਾਨ ਦੀ ਕੁੜੀ ਹੈ ਮਤਲਬ ਜਿਹੜੀ, ਤੇ ਖਲੋਤਾ ਕਾਕੜਾ ਹੈ, ਉਹ ਉਹਦੀ ਮਦਦ ਕਰਦੇ ਸਨ ਕਾਕੜੇ ਦੀ, ਖਲੋਤਾ ਕਾਕੜਾ ਹੈ।
ਅੱਛਾ ਜੀ। ਹੂੰ। ਮਤਲਬ ਤੁਹਾਡੇ ਘਰ ਤੇ ਹਮਲਾ ਕਰਤਾ?
ਸਾਡੇ ਘਰ ਤੇ ਪੁੱਤਰ ਕੀਤਾ, ਇੱਥੇ ਬਹਿ ਕੇ ਵੇਖ ਲੈ ਹੁਣ, ਆਹ ਸਾਡੇ ਖੁਦ ਘਰ ਹੈ।
ਹੂੰ। ਸੋ ਬਿਲਕੁਲ ਇਹ ਤਸਵੀਰ ਕਾਰ ਦੀ ਆ, ਇਹ ਗੱਡੀ ਇਹਨਾਂ ਦੀ ਆਪਣੀ ਵੀ ਭੰਨੀ ਗਈ ਹੈ।
ਹਾਂ ਹਾਂ, ਸਾਡਾ ਇਹ ਸਾਡੀ ਗੱਡੀ ਆਪਣੀ ਘਰ ਦੀ ਏ।
ਹੂੰ।
ਹਾਂ, ਘਰ ਦੀ ਗੱਡੀ ਪੁੱਤਰ।
ਇਹ ਘਰ ਦੀ ਗੱਡੀ ਹੈ ਤੁਹਾਡੀ ਆਪਣੀ?
ਹਾਂ, ਘਰ ਦੀ। ਇੱਧਰ ਸ਼ੀਸ਼ਾ ਉਹ ਵੀ ਤੋੜਤਾ, ਇੱਕ ਸਾਈਡ ਵਾਲਾ ਵੀ, ਤੇ ਇੱਕ ਆ ਪਿੱਛੋਂ ਤੋੜਤਾ ਸਾਰਾ ਪੁੱਤਰ।
ਹੂੰ ਹੂੰ
ਇਹ ਬੰਦੇ ਆਮ ਆਦਮੀ ਦੇ ਬੰਦੇ ਸੀ। ਹਰਮੀਤ ਸਿੰਘ ਪਠਾਨ ਮਾਜਰਾ ਹਲਕਾ ਸਨੌਰ ਦਾ ਉਹਨਾਂ ਦੀ ਅਗਵਾਈ ਕਰ ਰਿਹਾ ਸੀ। ਉਹ ਗੁੰਡੇ ਲੈ ਕੇ ਆਇਆ। 9:33 ਤੇ ਬੜੀ ਸ਼ਾਂਤੀਪੂਰਵਕ ਪੋਲਿੰਗ ਚੱਲ ਰਹੀ ਸੀ, ਸਾਰੇ ਆਪੋ ਆਪਣੀਆਂ ਵੋਟਾਂ ਲੋਕ ਭੁਗਤਾ ਰਹੇ ਸੀ। ਔਰ ਇੱਕਦਮ ਉਹ 300-400 ਬੰਦਾ ਲੈ ਕੇ ਆਇਆ। ਆਉਂਦਿਆਂ ਸਾਰ ਉਹਨੇ ਪਹਿਲਾਂ ਬੂਥ ਪੱਟੇ ਜਿਹੜੇ ਸਾਡੇ ਲੱਗੇ ਹੋਏ ਸੀ, ਟੈਂਟ, ਕੁਰਸੀਆਂ ਤੋੜੀਆਂ। ਤਾਂ ਫਿਰ ਉਹਨਾਂ ਨੇ ਥੋੜ੍ਹਾ ਜਿਹਾ ਅੱਗੇ ਆ ਕੇ ਇੱਕ ਘਰ ਦੇ ਉੱਤੇ ਅਟੈਕ ਕੀਤਾ। ਘਰ ਦੇ ਅੰਦਰ ਵੜ ਕੇ, ਉਹਦਾ ਨਾਮ ਜੱਜ ਸਿੰਘ ਹੈ ਮੁੰਡੇ ਦਾ, ਉਹਦੇ ਘਰ ਦੇ ਅੰਦਰ ਵੜ ਕੇ ਸਾਡੀਆਂ, ਮੇਰੇ ਵਾਲੀ ਆ ਗੱਡੀ ਸੀ, ਉੱਥੇ ਖੜੀਆਂ ਸੀ ਸਾਰੀਆਂ ਗੱਡੀਆਂ, ਤਿੰਨ ਚਾਰ ਗੱਡੀਆਂ ਸਾਡੀਆਂ ਉੱਥੇ ਖੜੀਆਂ ਸੀ ਤੇ ਉਹ ਸਾਰੇ ਉਹਨਾਂ ਨੇ ਗੱਡੀਆਂ ਤੋੜੀਆਂ ਔਰ ਸਾਡੇ ਬੰਦਿਆਂ ਦੇ ਮਗਰ ਭੱਜ ਕੇ ਜੋ 20-25 ਮੋਬਾਈਲ ਖੋਹ ਕੇ ਲੈ ਗਏ, ਜਿਹੜੇ ਬੰਦੇ ਵੀਡੀਓਗ੍ਰਾਫੀ ਕਰ ਰਹੇ ਸੀ।
ਰਿਸ਼ਤੇਦਾਰ ਨੇ ਸਾਡੇ ਜੀ ਉਹ।
ਔਰ ਜਿਹੜਾ ਇੱਕ ਹਾਈ ਕੋਰਟ ਦੇ ਹੁਕਮਾਂ ਦੇ ਆਦੇਸ਼ ਤੇ ਚੱਲ ਰਿਹਾ ਸੀ, ਬੰਦਾ ਵੀਡੀਓਗ੍ਰਾਫੀ ਕਰ ਰਿਹਾ ਸੀ, ਉਹਨੂੰ ਵੀ ਉਹਨਾਂ ਨੇ ਫੜ ਕੇ ਕੁੱਟਿਆ, ਨਾਲੇ ਉਹਦਾ ਕੈਮਰਾ ਲੈ ਕੇ ਖੋਹ ਕੇ। ਉਸ ਤੋਂ ਬਾਅਦ ਜਿਹੜੀ ਉਹਦੀ ਵਿੱਚੋਂ ਕੈਮਰੇ ਤੋਂ ਸਾਰੀਆਂ ਜਿਹੜੀਆਂ ਵੀਡੀਓ ਸੀ, ਉਹ ਸਾਰੀਆਂ ਉਹਨਾਂ ਨੇ ਡਿਲੀਟ ਕਰਤੀਆਂ, ਖੋਹ ਕੇ ਵਿੱਚੋਂ ਕੱਢ ਲਏ ਚਿੱਪਾਂ ਵਗੈਰਾ। ਔਰ ਜਿਹੜਾ ਅੰਦਰ ਹਾਈ ਕੋਰਟ ਦੇ ਆਦੇਸ਼ ਨਾਲ ਅੰਦਰੋਂ ਵੀਡੀਓਗ੍ਰਾਫੀ ਸੀ, ਉਹ ਵੀ ਉਹਨਾਂ ਨੇ ਖਤਮ ਕਰਤੀ, ਕੈਮਰੇ ਬੰਦ ਕਰਤੇ ਔਰ ਕੈਮਰੇ ਤੋੜ ਦਿੱਤੇ ਗਏ। ਔਰ ਇਹ ਸਾਰਾ ਕੰਮ ਜਿਹੜਾ ਹੋਇਆ ਹੈ, ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਹੋਇਆ। ਜਦੋਂ ਇਹ ਇੱਕਦਮ ਆਉਂਦੇ ਨੇ ਕਬਜ਼ਾ ਕਰਨ ਵਾਸਤੇ, ਹਰਮੀਤ ਸਿੰਘ ਪਠਾਨ ਮਾਜਰਾ ਨਾਲ ਬੰਦੇ ਲੈ ਕੇ ਆਂਦਾ, ਨਾਲ ਉਹਦੀ ਜਰਨੈਲ ਸਿੰਘ ਉਹਦਾ ਜਿਹੜਾ ਇੱਥੋਂ ਦਾ ਆਮ ਆਦਮੀ ਦਾ ਸੀਨੀਅਰ ਆਗੂ ਹੈ, ਉਹ ਸੀ। ਔਰ ਉਸ ਟਾਈਮ ਉਹ ਜਦੋਂ ਇੱਕਦਮ ਆਏ ਨੇ, ਅਸੀਂ ਪੁਲਿਸ ਨੂੰ ਦੱਸਿਆ ਔਰ ਪੁਲਿਸ ਇੱਥੋਂ ਚਲੀ ਗਈ। ਜਦੋਂ ਉਹ ਐਂਟਰ ਕੀਤੇ ਤਾਂ ਪੁਲਿਸ ਭੱਜ ਗਈ ਇੱਥੋਂ, ਪੁਲਿਸ ਪਹਿਲਾਂ ਨਿਕਲ ਗਈ। ਔਰ ਫਿਰ ਉਸ ਤੋਂ ਬਾਅਦ ਅਸੀਂ ਜਦੋਂ ਦੱਸਿਆ ਕਿ ਜੋ ਬੰਦੇ ਆ ਗਏ ਨੇ, ਕਿ ਤੁਸੀਂ ਇੱਥੇ ਆ ਜਾਓ ਮੌਕੇ ਤੇ, ਤੇ 20-25 ਮਿੰਟ ਕੋਈ ਪੁਲਿਸ ਦਾ ਮੁਲਾਜ਼ਮ ਨਹੀਂ ਇੱਥੇ ਆਇਆ। ਔਰ ਉਹਨਾਂ ਨੇ ਆਪਣੀ ਪੂਰੀ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਔਰ ਲੋਕ ਜਵਾਬ ਦੇਣਗੇ ਇਹਦਾ। ਔਰ ਅਸੀਂ ਹਾਈ ਕੋਰਟ ਤੋਂ ਅਪੀਲ ਕਰਾਂਗੇ ਔਰ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜੇ ਅਸੀਂ ਨਹੀਂ ਤਾਂ ਹਾਈ ਕੋਰਟ ਜਾਵਾਂਗੇ, ਸਾਡੇ ਜਿਹੜੇ ਨੇ ਗੱਡੀਆਂ ਤੋੜੀਆਂ ਸਾਡੀਆਂ ਤਿੰਨ ਚਾਰ, ਉਹਨਾਂ ਦੇ ਪਰਚੇ ਦਿੱਤੇ ਜਾਣ, 452 ਲਾਈਏ ਕਿ ਘਰ ਦੇ ਵਿੱਚ ਵੜ ਕੇ ਅਟੈਕ ਕੀਤਾ ਔਰ ਸਾਡੀਆਂ ਔਰਤਾਂ ਨੂੰ ਗਾਲਾਂ ਤੱਕ ਕੱਢੀਆਂ ਗਈਆਂ।
ਹਾਂ ਬਸ ਜੀ, ਮੇਰਾ ਨਾਨਕਾ ਘਰ ਹੈ ਜੀ। ਹਾਂਜੀ, ਉਹਨਾਂ ਦੇ ਘਰ ਆਣ ਕੇ ਸਾਡੀਆਂ ਗੱਡੀਆਂ ਸੀ, ਹੁਣ ਗੱਡੀਆਂ ਨਾਨਕੇ ਘਰ ਤੇ ਖੜੀਆਂ ਕਰ ਸਕਣੇ ਆ। ਹਾਂਜੀ, ਉੱਥੇ ਆਣ ਕੇ ਉਹਨਾਂ ਨੇ ਇੱਟੇ ਰੋੜੇ ਮਾਰੇ ਨੇ। ਜਰਨੈਲ ਸਿੰਘ ਵੀ ਨਾਲ ਸੀ ਖੁਦ। ਹਾਂਜੀ, ਇਹ ਪਠਾਨ ਮਾਜਰਾ ਖੁਦ ਨਾਲ ਸੀ ਤੇ ਇਹਨਾਂ ਨੇ ਆਣ ਕੇ ਅਟੈਕ ਕੀਤਾ ਸਾਡੇ ਘਰ ਤੇ ਜੀ।
ਹੁਣ ਪ੍ਰਸ਼ਾਸਨ ਹੈ, ਪੁਲਿਸ ਨੂੰ ਕਿਸੇ ਨੂੰ ਕਿਹਾ ਤੁਸੀਂ, ਕੰਪਲੇਂਟ ਕੀਤੀ ਹੈ?
ਕੀਤੀ ਕੰਪਲੇਂਟ, ਕੋਈ ਖਾਸ ਸਾਡੀ ਸੁਣਵਾਈ ਨਹੀਂ ਜੀ ਹੋਈ। ਹਾਂਜੀ।
ਸੋ ਫਿਰ
ਮੈਂ ਕੋਈ ਕਿਸੇ ਪਾਰਟੀ ਦਾ ਨਹੀਂ ਸੀ, ਮੈਂ ਵੋਟਰ ਸੀ। ਮੈਂ ਆਰਾਮ ਨਾਲ ਆ ਰਿਹਾ ਸੀ ਜਦੋਂ ਇਹਨਾਂ ਨੇ ਹੱਲਾ ਬੋਲਿਆ ਹੈ।
ਜੀ।
ਜਦੋਂ ਇਹਨਾਂ ਹੱਲਾ ਬੋਲਿਆ ਹੈ, ਮੈਂ ਆਰਾਮ ਨਾਲ ਆ ਰਿਹਾ ਸੀ। ਜਦੋਂ ਇਹ ਫਿਰ ਵਾਪਸ ਮੁੜੇ ਨੇ, ਇਹ ਸਾਰਾ ਗੱਡੀਆਂ ਗੁੱਡੀਆਂ ਤੋੜ ਕੇ, ਮੈਨੂੰ ਅੱਗੇ ਵੇਖਿਆ, ਜਰਨੈਲ ਸਿੰਘ ਮੈਨੂੰ ਜਾਣਦਾ ਜਿਹੜਾ ਇੱਥੋਂ ਖੜਾ ਸੀ aam aadmi party ਦਾ, ਉਹਨੇ ਕਿਹਾ ਆਹ ਖਾਰਾ, ਇਹਨੂੰ ਫੜ ਲਓ। ਇਹਨਾਂ ਮੇਰੇ ਪੱਗ ਵੀ ਲਾਹੀ, ਮੇਰੇ ਸੁੰਨਾ ਮੁੱਕਾ ਕੁੱਟਿਆ, ਨਾਲੇ ਮੇਰਾ ਮੋਬਾਈਲ ਖੋਹ ਕੇ ਲੈ ਗਏ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ 70 ਸਾਲ ਉਮਰ ਹੈ।
70 ਸਾਲ ਉਮਰ ਹੈ।
ਹਾਂਜੀ।
ਤੁਸੀਂ ਕੰਪਲੇਂਟ ਕੀਤੀ ਹੈ, ਗੱਲ ਕਿਸੇ ਨੂੰ ਕਹੀ?
ਨਹੀਂ, ਮੈਂ ਤੇ ਹੁਣ ਇਹਨਾਂ ਸਾਰਿਆਂ ਨੂੰ ਕਿਹਾ ਹੈ, ਹੁਣ ਵੀ ਕਹਿ ਰਿਹਾ, ਹੁਣ ਤੁਹਾਡੇ ਰੂਬਰੂ ਵੀ ਕਹਿ ਰਿਹਾ ਵਾਂ ਕਿ ਹੁਣ ਕਹਿਣਾ ਕਿ ਪੁਲਿਸ ਨੂੰ ਕਹਿਣਾ ਹੈ।
ਹੋਰ ਕੌਣ ਕੌਣ ਮੌਜੂਦ ਸੀ, ਕੋਈ ਪਛਾਣਦੇ ਹੋ ਉਹਨਾਂ ਲੋਕਾਂ?
ਨਹੀਂ, ਉਹ ਤੇ ਹਾਂ ਮੈਂ ਬੰਦਾ ਜਾਣਦਾ ਵਾਂ, ਉਹ ਮੈਂ ਇੱਥੇ ਮੇਰਾ ਬੇਟਾ ਹੋਣਾ, ਉਹਦੇ ਕੋਲ ਫੋਟੋ ਹੈਗੀ ਉਹਨਾਂ ਦੀ, ਤੁਹਾਨੂੰ ਵਿਖਾ ਦਿੰਦੇ ਆ। ਜਿਹੜੇ ਬੰਦੇ ਦੀ ਹਾਜ਼ਰੀ 'ਚ ਮੇਰਾ ਉਹਨਾਂ ਮੋਬਾਈਲ ਖੋਇਆ, ਉਹ ਪਠਾਨ ਮਾਜਰੇ ਦਾ ਭਾਣਜਾ ਹੈ ਬਰਜਿੰਦਰ, ਜਿਹੜਾ ਆਨੰਦਗੜ੍ਹ ਤੋਂ ਹੈ।
ਗਾਲਾਂ ਕੱਢੀਆਂ, ਗੰਦੀਆਂ ਗਾਲਾਂ ਕੱਢੀਆਂ।
ਬਿਲਕੁਲ, ਇਹ ਤਸਵੀਰਾਂ ਨੇ, ਮੌਕੇ ਤਸਵੀਰਾਂ ਤਮਾਮ ਇੱਥੇ ਇਲਾਕਾ ਵਾਸੀ ਮੌਜੂਦ ਆ। ਗੱਡੀ ਦਾ ਜੇ ਹਾਲ ਹੈ ਦੇਖੋ, ਇਹਨਾਂ ਦੇ ਜਿਹੜਾ ਹੈ ਹੱਥ ਤੇ ਵੀ ਜਿਹੜਾ ਆ ਇੱਟ ਵੱਜਦੀ ਆ, ਡੈਮੇਜ ਹੁੰਦਾ। ਸੋ ਇਹ ਤਸਵੀਰਾਂ ਨੇ, ਮੌਕੇ ਦੀਆਂ ਤਸਵੀਰਾਂ ਨੇ, ਸਾਰੀਆਂ ਗੱਡੀਆਂ ਜਿਹੜੀਆਂ ਅਸੀਂ ਪਹਿਲਾਂ ਦਿਖਾਈਆਂ ਨੇ ਖੜੀਆਂ, ਕਿ ਕਿਸ ਤਰੀਕੇ ਨਾਲ ਆਖਿਰਕਾਰ ਜਿਹੜਾ ਇਹ ਆ ਹੁਣ ਗੁੰਡਾਗਰਦੀ ਦਾ ਨੰਗਾ ਨਾਚ ਪਟਿਆਲੇ ਦੇ ਵਿੱਚ ਚੱਲ ਰਿਹਾ। ਵੱਖ-ਵੱਖ ਵਾਰਡਾਂ ਦੇ ਅੰਦਰ ਕਿਸ ਤਰੀਕੇ ਨਾਲ ਭੰਨਤੋੜ ਕੀਤੀ ਜਾਂਦੀ ਹੈ, ਬੂਥ ਤੋੜੇ ਜਾਂਦੇ ਨੇ ਤੇ ਆਖਿਰਕਾਰ ਘਰਾਂ 'ਚ ਵੜ ਕੇ ਹੁਣ ਗੱਡੀਆਂ ਤੇ ਵੀ ਹਮਲੇ ਕੀਤੇ ਜਾ ਰਹੇ ਨੇ। ਕੈਮਰਾਮੈਨ ਇੰਦਰਜੀਤ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Patiala.